ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਇਸ ਵਾਰ ਸੂਣਾ ਇਹਨੇ। ਬਾਰਾਂ ਤੋਂ ਤੇਰਾਂ ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਹੈਗੇ। ਪਹਿਲੇ ਸੂਏ ਦੇ ਵਿੱਚ ਬਹੁਤ ਚੰਗਾ ਇਹਦਾ ਦੁੱਧ ਦਿੱਤਾ ਪਿਆ ਤੇ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ ਸੀਗਾ ਤੇ ਇਸ ਵਾਰ ਵੀ ਬਹੁਤ ਚੰਗੀ ਉਮੀਦ ਹੈ ਇਹਦੇ ਤੋਂ। ਝੋਟੀ ਹਜੇ ਦੰਦਾਂ 'ਚ ਹੀ ਆ, ਪਰ ਦੰਦ ਆਪਾਂ ਇਹਦੇ ਵੇਖੇ ਨਹੀਂ, ਤੇ ਜਿਹਨੂੰ ਵੀ ਫਿੱਟ ਬਹਿੰਦੀ ਆ ਤੁਸੀਂ ਆ ਕੇ ਦੇਖ ਸਕਦੇ ਹੋ। ਚੰਗੀ ਝੋਟੀ ਆ, ਕੱਦ ਕਾਠ ਵੀ ਬਹੁਤ ਹੈਗਾ, ਕੁੰਡੇ ਸਿੰਗਾਂ ਦੀ ਆ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਸਿੰਗ ਕੁੰਡੇ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਬੈਕ ਸਾਈਡ ਤੋਂ ਚੌੜਾਈ ਬਹੁਤ ਆ ਗਈ ਤੇ ਮੂਹਰ ਨੂੰ ਪਤਲੀ ਹੁੰਦੀ ਜਾਂਦੀ ਆ। ਤੇ ਅਡਰ ਦੇਖ ਸਕਦੇ ਹੋ, ਅਡਰ ਦੀ ਤਿਆਰੀ ਹੋਣੀ ਬਹੁਤ ਚੰਗੀ ਆ। ਹਜੇ ਘੱਟੋ ਘੱਟ ਬਾਰਾਂ ਤੇਰਾਂ ਦਿਨ ਹੈ ਜੇ ਹਜੇ ਪਏ ਆ ਦਿਨ ਪੂਰੇ ਹੋਣ ਦੇ। ਬਾਕੀ ਮਾੜਾ ਮੋਟਾ ਗਰਮੀ ਦੇ ਕਾਰਨ ਉੱਪਰ ਨੀਚੇ ਹੋ ਸਕਦੇ ਹੁੰਦੇ ਆ, ਪਰ ਦਿਨ ਹਜੇ ਲੈ ਜੂਗੀ ਕਾਫੀ। ਤੇ ਤਿਆਰੀ ਹੁਣ ਵੀ ਬਹੁਤ ਚੰਗੀ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਇੱਕੋ ਜਿਹੇ ਥਣ ਆ ਮੁੱਠੀ ਦੀ ਚੁਆਈ ਵਾਲੇ, ਨਾ ਹੀ ਛੋਟੇ ਆ ਤੇ ਨਾ ਹੀ ਵੱਡੇ ਹੈਗੇ। ਤੇ ਨਾੜਾਂ ਵੀ ਚੰਗੀਆਂ ਗੀਆਂ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਵਿੱਚ ਸਪੇਸ ਪੂਰੀ ਚੰਗੀ ਹੈ, ਪਾਸੇ ਤੋਂ ਵੀ ਤੇ ਬੈਕ ਸਾਈਡ ਨੂੰ ਵੀ ਚੰਗੀ ਸੰਭੀ ਬਲੀ ਹੈ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਢਿੱਲ ਹਜੇ ਬਹੁਤ ਪਈ ਹੈ। ਮਿਲਕ ਵੇਨ ਵੀ ਬਹੁਤ ਚੰਗੀ ਆਉਂਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਅਡਰ ਦੇਖ ਸਕਦੇ ਹੋ ਇਧਰਲੀ ਸਾਈਡ ਤੋਂ ਵੀ, ਬਹੁਤ ਚੰਗੀ ਤਿਆਰੀ ਹੈਗੀ ਤੇ ਮੌਕੇ ਤੇ ਇਹ ਬਹੁਤ ਚੰਗਾ ਅਡਰ ਤਿਆਰ ਕਰੂਗੀ। ਤੇ ਬਾਕੀ ਜੋ ਡਿਟੇਲ ਆ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ। ਤੇ ਇੱਥੇ ਆ ਕੇ ਆਪਦੀ ਤਸੱਲੀ ਕਰਿਓ। ਚੰਗੀ ਮੱਝ ਹੈਗੀ ਤੇ ਮੁੱਲ ਵੀ ਇਹਦਾ ਚੰਗਾ ਹੀ ਹੋਊਗਾ। ਉਹੀ ਭਰਾ ਫੋਨ ਕਰਿਓ, ਕਿਉਂਕਿ ਆਪਾਂ ਮੁੱਲ ਵੀਡੀਓ ਦੇ ਵਿੱਚ ਦੱਸ ਦੇਣਾ, ਤੇ ਫੋਨ ਉਹੀ ਕਰਿਓ ਜਿਹਨੂੰ ਫਿੱਟ ਪੈਂਦੀ ਹੈਗੀ। ਤੇ ਆਪਦੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਇਹਨੂੰ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਂਦੇ ਆ ਤੇ ਆਪਾਂ ਇਹਦੀ ਡਿਟੇਲ ਲੈਂਦੇ ਆ ਸਾਰੀ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਸੁਖਵਿੰਦਰ ਸਿੰਘ ਜੀ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹਾਂਜੀ, ਠੀਕ ਹੈ ਜੀ।
ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ?
ਹਾਂਜੀ ਬਾਈ ਜੀ।
ਠੀਕ ਹੈ। ਕਿਹੜਾ ਸੂਆ ਸੂਣਾ ਇਹਨੇ?
ਇਹਨੇ ਦੂਸਰਾ ਸੂਆ ਸੂਣਾ ਵੀਰੇ।
ਠੀਕ ਹੈ। ਪਹਿਲਾਂ ਵਾਲੇ ਸੂਏ 'ਚ ਆਪਣੇ ਕੋਲ ਹੀ ਸੀ?
ਹਾਂ ਵੀਰੇ, ਪਹਿਲਾਂ ਆਪਾਂ ਹੀ ਚੋਈ ਆ ਇਹ।
ਚੋਈ ਆ ਆਪਾਂ।
ਹਾਂ।
ਠੀਕ ਹੈ। ਤੇ ਇਹਦਾ ਕੋਈ ਸੀਮਨ ਦਾ ਪਤਾ ਆਪ ਕਿਹੜੇ ਦੀ ਆ?
ਆ ਵੀਰੇ, ਇਹ ਸਰਕਾਰੀ ਸੀਮਨ ਦੀ ਆ।
ਅੱਛਾ, ਸਰਕਾਰੀ ਸੀਮਨ ਦੀ ਆ।
ਸਰਕਾਰੀ ਸੀਮਨ ਦੀ ਆ, ਹਾਂ।
ਠੀਕ ਹੈ।
ਤੇ ਇਸ ਵਾਰ ਜਿਹੜਾ ਇਹਦੇ ਲੱਗਿਆ ਹੋਇਆ, ਇਹ ਹੈਗਾ ਦਸ ਛੱਬੀ ਨੜਿੰਨਵੇਂ ਦਾ ਲੱਗਿਆ ਹੋਇਆ।
ਅੱਛਾ, ਦਸ ਛੱਬੀ ਨੜਿੰਨਵੇਂ ਹਰਿਆਣੇ ਵਾਲਾ ਐਚ ਐਲ ਡੀ ਬੀ ਦਾ ਲੱਗਿਆ ਵਾ।
ਆਹ ਸਟਰਾ ਆਪਣੇ ਕੋਲੇ ਆ। ਹਾਂ, ਆਹ ਸਟਰਾ ਆਪਣੇ ਕੋਲੇ ਆ।
ਅੱਛਾ, ਸਟਰਾ ਆਪਣੇ ਕੋਲੇ ਹੈਗਾ ਗਾ।
ਹਾਂ, ਛੱਬੀ ਤਰੀਕ ਨੂੰ ਪਿਛਲੀ ਆ ਆਪਾਂ ਭਰਾਇਆ ਸੀਗਾ ਟੀਕਾ ਦਾ।
ਠੀਕ ਆ। ਦਿਖਾਇਓ ਮਾੜਾ ਜਿਹਾ, ਆਪਾਂ ਦਿਖਾ ਦਿੰਨੇ ਆ। ਸਟਰਾ ਬਾਈਆਂ ਦੇ ਕੋਲੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਥੋੜੇ ਜਿਹੇ ਨਾ ਅੱਖਰ ਬਰੀਕ ਆ ਗਏ, ਤੇ ਤੁਹਾਨੂੰ ਆਪਾਂ ਇੱਥੇ ਕਰਕੇ ਕੇਰਾਂ ਦਿਖਾ ਦਿੰਨੇ ਆ, ਬਾਕੀ ਤੁਸੀਂ ਆ ਕੇ ਦੇਖ ਲਿਓ। ਦਸ ਛੱਬੀ ਨੜਿੰਨਵੇਂ, ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਸਟਰਾ ਦੇਖ ਸਕਦੇ ਹੋ। ਤੇ ਇਹਦੀ ਬਾਈ ਮਾਂ ਦਾ ਕੋਈ ਰਿਕਾਰਡ ਦਾ ਪਤਾ ਹੈ?
ਹਾਂ ਵੀਰੇ, ਮਾਂ ਦਾ ਰਿਕਾਰਡ ਇਹਦਾ ਉੱਨੀ ਲੀਟਰ ਚੋਇਆ ਸੀ ਮਾਂ ਦਾ ਇਹਦਾ।
ਉੱਨੀ ਲੀਟਰ ਮਾਂ ਦਾ ਰਿਕਾਰਡ ਹੈਗਾ।
ਹਾਂ ਹਾਂ, ਦੋ ਸੂਏ ਚੋਈ ਸੀ, ਤੀਜੇ ਸੂਏ ਵੇਚਤੀ ਸੀ।
ਠੀਕ ਹੈ। ਵੇਚਤੀ ਸੀਗੀ।
ਹਾਂ।
ਤੇ ਆਪਾਂ ਇਹ ਪਹਿਲੇ ਸੂਏ ਆਪਾਂ ਇਹ ਤੋਂ ਕਿੰਨਾ ਦੁੱਧ ਲਿਆਗਾ?
ਸੋਲਾਂ ਲੀਟਰ ਦੁੱਧ ਵੀਰੇ ਨੇ ਕੱਢਤਾ ਪਿਛਲੀ ਵਾਰ। ਤੇ ਹਾਂ, ਲੰਬਾ ਸਮਾਂ ਇਹਨੇ ਦਿੱਤਾ, ਸਾਢੇ ਸੱਤ ਮਹੀਨੇ ਤਕਰੀਬਨ ਇਹਨੇ ਦੁੱਧ ਦਿੱਤਾ, ਹੁਣੀ ਛੱਡੀ ਆ।
ਪਹਿਲੇ ਸੂਏ ਸੋਲਾਂ ਲੀਟਰ। ਠੀਕ ਆ, ਸੋਲਾਂ ਲੀਟਰ ਦੁੱਧ ਦਿੱਤਾ ਤੇ ਲੰਮਾ ਸਮਾਂ ਦੁੱਧ ਦਿੱਤਾ।
ਹਾਂ, ਲੰਮਾ ਸਮਾਂ ਦਿੱਤਾ।
ਠੀਕ ਆ।
ਆ ਹਜੇ ਇਹਨੂੰ ਮੈਨੂੰ ਪਤਾ ਵੀ ਹੁਣ ਸਾਲ ਹਜੇ ਹੋਣਾਗਾ ਸੂਈ ਨੂੰ ਇਹਨੂੰ।
ਠੀਕ ਆ। ਅੱਛਾ, ਗੱਭਣ ਵੀ, ਅੱਛਾ, ਗੱਭਣ ਵੀ ਜਾਣੀ ਕਿ ਛੇਤੀ ਹੋ ਗਈ ਸੀਗੀ।
ਇੱਕ ਸਾਲ ਦੇ ਵਿੱਚ ਦੁਬਾਰਾ ਇਹ ਫੇਰ ਸੂਪੀ ਹੈ। ਹਾਂ, ਇੱਕ ਹੀਟ ਇਹਦੀ ਨਗਵਾਤੀ ਸੀ।
ਅੱਛਾ,
ਹਾਲਾਂਕਿ ਪਹਿਲੀ ਹੀਟ ਇਹਦੀ ਨਗਵਾਤੀ ਸੀ, ਦੂਸਰੀ ਹੀਟ ਤੇ ਅਸੀਂ ਟੀਕਾ ਭਰਾਇਆ ਸੀ ਇਹਦੇ।
ਮਤਲਬ ਦੋ ਕੁ ਮਹੀਨਿਆਂ ਦੇ ਵਿੱਚ ਗੱਭਣ ਹੋ ਗਈ ਹੋਊਗੀ, ਹਨਾ?
ਹਾਂ, ਦੋ ਕੁ ਮਹੀਨਿਆਂ ਵਿੱਚ ਦੀ ਇਹ ਬਣ ਗਈ ਸੀ।
ਠੀਕ ਹੈ।
ਹੂੰ
ਦੁੱਧ ਲੰਮਾ ਸਮਾਂ ਦੇ ਗਈ ਸੀਗੀ।
ਲੰਮਾ ਸਮਾਂ ਦੁੱਧ ਦਿੱਤਾ ਵੀਰੇ ਨੇ।
ਤੇ ਚੋਣ ਚਾਣ ਚ ਕਿਵੇਂ ਰਹੀ ਆਉਂ?
ਚੋਣ ਚ ਬਹੁਤ ਵਧੀਆ ਪੋਲੀ ਆ ਬਾਈ।
ਪੋਲੀ ਧਾਰ ਆ।
ਹਾਂ, ਪੂਰੀ ਵਧੀਆ ਪੋਲੀ ਆ,
ਠੀਕ ਹੈ। ਜਾਣੀ ਕਿ ਊਂ ਕੋਈ ਦਿੱਕਤ ਨਹੀਂ ਦਿੱਤੀ ਊਂ ਉਵੇਂ ਚੋਣ ਚਾਣ ਚ ਸਹੀ ਰਹੀ ਹੈ।
ਪੂਰੀ ਵਧੀਆ ਬਾਈ ਯਾਰ।
ਠੀਕ ਹੈ। ਥਣ ਥੁਣ ਓਕੇ ਆ।
ਥਣ ਪੂਰਾ, ਬਾਕੀ ਤਾਂ ਚੋ ਕੇ ਅਗਲੇ ਨੂੰ ਪਤਾ ਲੱਗ ਜੂ ਧਾਰਾ ਮਾਰੇ ਤੋਂ ਯਾਰ। ਥਣ ਦੀ ਪੂਰੀ ਤਸੱਲੀ ਆਪਣੀ ਇਸ ਵਕਤ ਹੁਣ।
ਠੀਕ ਆ।
ਹੂੰ ਪੂਰੀ ਠੰਡੀ ਆ, ਕੋਈ ਇਹੋ ਜੀ ਗੱਲ ਨਹੀਂ ਇਹ।
ਠੀਕ ਆ।
ਹਾਂ,
ਤੇ ਦਿਨ ਇਹਦੇ ਕਿੰਨੇ ਕੁ ਪਏ ਪੂਰੇ ਹੋਣ ਦੇ?
ਦਿਨ ਵੀਰੇ ਛੱਬੀ ਤਰੀਕ ਨੂੰ ਪੂਰੇ ਹੋਣੇ ਆ ਇਹਦੇ ਸਹੀ।
ਛੱਬੀ ਨੂੰ ਪੂਰੇ ਆ।
ਹਾਂ, ਛੱਬੀ ਨੂੰ।
ਤੇ ਅੱਜ ਤਰੀਕ ਹੈਗੀ ਆ ਚੌਦਾਂ, ਹਨਾ?
ਅੱਜ ਤੇ ਚੌਦਾਂ ਬਾਈ, ਬਾਰਾਂ ਦਿਨ ਪਏ ਆ ਇਹਦੇ।
ਬਾਰਾਂ ਦਿਨ ਤਾਂ ਹਜੇ ਦਿਨ ਪੂਰੇ ਹੋਣ ਚ ਪਏ ਆ, ਹਨਾ?
ਹਾਂ
ਤੇ ਬਾਕੀ ਤਿਆਰੀ ਹੁਣ ਵੀ ਬਹੁਤ ਚੰਗੀ ਆ ਨਾ।
ਹਾਂ ਬਾਈ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਤਾਂ ਦਸ ਛੱਬੀ ਨੜਿੰਨਵੇਂ ਦਾ, ਹਨਾ?
ਹਾਂ ਬਾਈ।
ਠੀਕ ਹੈ। ਤੇ ਜਿਹੜਾ ਇਹਦਾ ਕੱਟਾ ਹੈਗਾ ਪਿਛਲੇ ਸੂਏ ਦਾ, ਉਹ ਖੜਾ ਗਾ, ਹਨਾ?
ਕੱਟਾ, ਹਾਂ ਵੀਰੇ, ਉਹ ਕੱਟਾ ਵੀ ਆਪਾਂ ਸੇਲ ਕਰ ਦਿਆਂਗੇ ਜੇ ਕਿਸੇ ਵੀਰ ਨੇ ਲੈਣਾ ਹੋ। ਤਰਵੰਜਾ ਦਸ ਦਾ ਕੱਟਾ ਇਹ, ਤਰਵੰਜਾ ਦਸ ਦਾ ਹੁਣ।
ਅੱਛਾ, ਤਰਵੰਜਾ ਦਸ ਸੀ I R B ਦਾ, ਹਨਾ?
ਹਾਂ, ਸਾਲ ਤੋਂ ਕੁਛ ਦਿਨ ਘੱਟ ਆ ਇਹ, ਹੁਣ ਸਾਲ ਦਾ ਹੋ ਜੂ ਇਹ।
ਠੀਕ ਆ।
ਹਾਂ
ਉਹ ਇਹ ਵੀ ਫਿਰ ਚੰਗੇ ਰਿਕਾਰਡ ਦਾ, ਹਨਾ?
ਹਾਂ, ਇਹ ਵੀ ਆਪਾਂ ਸੇਲ ਕਰਨਾਗਾ।
ਠੀਕ ਆ, ਵੀ ਕਿਸੇ ਨੇ ਨਾਲ ਲਿਜਾਣਾ ਜਾਂ ਕਿਸੇ ਨੇ ਊਂ ਲੈਣਾ ਤਾਂ ਊਂ ਲੈ ਸਕਦਾ।
ਊਂ ਲੈ ਕੇ ਜਾਣਾ ਹੋਇਆ, ਅਲੱਗ ਲੈਣਾ ਹੋਇਆ ਕਿਸੇ ਨੇ ਇਕੱਲੇ ਕੱਟੇ ਵਾਸਤੇ ਵੀ ਕਰ ਸਕਦਾ ਕੋਈ ਬੰਦਾ ਕੰਟੈਕਟ।
ਹਾਂ, ਅਲੱਗ ਵੀ ਲਿਆ ਸਕਦਾ ਤੇ ਝੋਟੀ ਦੇ ਨਾਲ ਵੀ ਲਿਆ ਸਕਦਾ, ਹਨਾ?
ਹਾਂ, ਝੋਟੀ ਦੇ ਨਾਲ ਜੇ ਕਿਸੇ ਨੇ ਲੈ ਕੇ ਆਉਣਾ ਤਾਂ ਵੀ ਤਰਵੰਜਾ ਦਸ ਦਾ ਕੱਟਾ। ਮਾਂ ਇਹ ਆ, ਪਿਓ ਇਹਦਾ ਤਰਵੰਜਾ ਦਸ ਆਪਣੇ ਕੋਲੇ ਖੜੀ ਆ ਮੱਝ ਜੇ ਕਿਸੇ।
ਮਾਂ ਇਹ ਹੈਗੀ, ਪਿਓ ਤਰਵੰਜਾ ਦਸ ਆ। ਠੀਕ ਹੈ। ਮਾਂ ਵੀ ਚੰਗੀ ਹੋ ਗਈ, ਪਿਓ ਵੀ ਚੰਗਾ ਹੋ ਗਿਆ, ਹਨਾ?
ਹਾਂ ਹੂੰ
ਤਰਵੰਜਾ ਦਸ ਦਾ ਰਿਜ਼ਲਟ ਬਹੁਤ ਚੰਗਾ ਗਾ ਹਨਾ।
ਹਾਂ। ਦੇਖੋ।
ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬੱਚੇ ਦੀ। ਤੇ ਉਦੋਂ ਬਾਅਦ ਇਹ ਤੁਹਾਨੂੰ ਆਪਾਂ ਬਾਅਦ 'ਚ ਤੋਰ ਕੇ ਦਿਖਾਵਾਂਗੇ, ਕਿ ਆਪਾਂ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆ। ਰੇਟ ਬਾਈ ਕਿੰਨਾ ਕਰਦੇ ਆ ਪੈਦਾ?
ਇਹਦਾ ਵੀਰੇ ਰੇਟ ਹੈਗਾ ਦੋ ਲੱਖ ਸੱਤਰ ਹਜ਼ਾਰ ਰੁਪਏ।
ਦੋ ਲੱਖ ਸੱਤਰ ਹਜ਼ਾਰ ਰੇਟ ਆ।
ਹਾਂ, ਮੇਰੇ ਵੀਰ ਯਾਰ ਫੋਨ ਬਾਹਲਾ ਨਾ ਅਹ ਬਿਨਾਂ ਮਤਲਬ ਕੋਈ ਸਵਾਲ ਲੈਣ ਦਾ ਮਾਰਾ ਨਾ ਵੀਰ ਮੇਰਾ ਕਰੇ, ਜਿਹਨੇ ਲੈਣੀ ਹੋਈ ਉਹੀ ਮੇਰਾ ਭਰਾ ਫੋਨ ਕਰੇ।
ਉਹੀ ਫੋਨ ਕਰੇ ਹਨਾ।
ਹਾਂ ਉਹਦਾ ਕੋਈ ਨਹੀਂ, ਮਾਣ ਤਾਣ ਵੀ ਹੋ ਜੂ ਰੇਟ ਚ ਉਹ ਜਿਹਾ, ਪਰ ਮੇਰਾ ਵੀਰ ਕਈ ਵੀਰ ਨਾ ਸਵਾਦ ਲੈਣ ਦੀ ਖਾਤਰ ਉਹੀ ਫੋਨ ਕਰੀ ਜਾਂਦੇ।
ਠੀਕ ਹੈ।
ਉਹ ਮੇਰੇ ਭਰਾ ਦੇ ਕਿਉਂ ਕੰਮ ਧੰਦੇ ਵਾਲੇ ਬੰਦੇ ਆ, ਕਈ ਵਾਰੀ ਫੋਨ ਚੱਕਿਆ ਜਾਂਦਾ, ਕਈ ਵਾਰੀ ਕੰਮ ਵਾਲਾ ਜਿਹੜੇ ਬੰਦੇ ਨੇ ਲੈਣੀ ਹੁੰਦੀ ਉਹਦਾ ਫੋਨ ਵੀ ਨਹੀਂ ਮੁੜ ਕੇ ਚੱਕਿਆ ਜਾਂਦਾ।
ਆ ਬਾਹਲੇ ਲਾ ਲੈਂਦੇ ਆ ਹਨਾ। ਸਹੀ ਗੱਲ ਆ।
ਹਾਂ।
ਬਾਕੀ ਰੇਟ ਵੀ ਆਪਾਂ ਤਾਂ ਹੀ ਕਰਿਆ ਵੀ ਅਗਲੇ ਨੂੰ ਕਨਫਰਮ ਹੋ ਜੇ ਹਨਾ।
ਹਾਂ ਹਾਂ।
ਹੁਣ ਜੇ ਰੇਟ ਨਹੀਂ ਕਰਦੇ ਕਈ ਵਾਰੀ, ਫਿਰ ਬਾਹਲੇ ਦਾ ਰੇਟ ਪੁੱਛਣ ਨੂੰ ਫੋਨ ਲਾਈ ਜਾਂਦੇ ਆ।
ਅਗਲਾ ਵੀ ਕਨਫਿਊਜ਼ ਰਹਿੰਦਾ ਬਾਈ ਇਹਦੇ 'ਚ।
ਹਾਂ, ਹੁਣ ਰੇਟ ਆਪਾਂ ਦੱਸਤਾ ਤੇ ਉਹੀ ਭਰਾ ਫੋਨ ਕਰਿਓ ਤੇ ਜਿਹਨੂੰ ਇੰਨੇ ਰੇਟ 'ਚ ਫਿੱਟ ਬਹਿੰਦੀ ਆ। ਬਾਕੀ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਕੀ ਆ ਕੇ ਦੇਖਿਓ, ਚੰਗੀ ਝੋਟੀ ਹੈਗੀ ਤੇ ਇਸ ਲਈ ਮੁੱਲ ਉੱਚਾ ਗਾ ਤੇ ਦੁੱਧ ਵੀ ਇਹਨੇ ਚੰਗਾ ਹੀ ਦੇਣਾ। ਦੁੱਧ ਦੀ ਕੀ ਉਮੀਦ ਹੈ ਇਸ ਵਾਰ?
ਇਸ ਵਾਰ ਵੀਰੇ ਦੇ ਦੂਗੀ ਵੀਹ ਲੀਟਰ ਆਰਾਮ ਨਾਲ ਹੀ।
ਵੀਹ ਲੀਟਰ ਤਾਂ ਇਹਨੂੰ ਦੇਣਾ ਚਾਹੀਦਾ ਮੌਜ ਨਾਲ ਹਨਾ।
ਹਾਂ ਹਾਂ, ਆਰਾਮ ਨਾਲ ਹੀ ਦੇਣਾ ਚਾਹੀਦਾ ਬਾਈ।
ਤੇ ਤੁਰਦੀ ਨੂੰ ਤੁਸੀਂ ਦੇਖ ਸਕਦੇ ਹੋ। ਦੋ ਸੱਤਰ ਮੁੱਲ ਆ, ਬਾਕੀ ਮਾਣ ਤਾਣ ਹੋ ਜਾਊਗਾ ਵਿੱਚੋਂ। ਕੱਦ ਕਾਠ, ਪਿੱਠ ਪੁੜੇ ਦੀ ਕੁਆਲਿਟੀ, ਅਡਰ ਦੀ ਤਿਆਰੀ ਦੇਖੋ ਕਿੰਨੀ ਚੰਗੀ ਆ। ਹਜੇ ਬਾਰਾਂ ਤੇਰਾਂ ਦਿਨ ਪਏ ਆ ਤੇ ਤਿਆਰੀ ਹੁਣ ਵੀ ਤੁਸੀਂ ਦੇਖ ਸਕਦੇ ਹੋ। ਮਿਲਕ ਤੇ ਬਿਊਟੀ ਵਾਲੀ ਝੋਟੀ ਆ, ਬਿਊਟੀ ਵੀ ਬਹੁਤ ਆ ਗਈ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ, ਸਾਫ ਸੁਥਰੀ, ਚੰਗੀ ਸੰਭੀ ਬਲੀ ਝੋਟੀ ਹੈਗੀ ਤੇ ਪਿੰਡੇ ਤੇ ਨਾੜਾਂ ਬਹੁਤ ਆ ਗਈਆਂ ਤੇ ਬਾਕੀ ਅਡਰ ਤੇ ਵੀ ਨਾੜਾਂ ਬਹੁਤ ਆ। ਬਾਕੀ ਜੋ ਪਰਖ ਵਾਲੇ ਬੰਦੇ ਆ, ਉਹਨਾਂ ਨੂੰ ਪਤਾ ਲੱਗ ਹੀ ਜਾਣਾ। ਚੰਗੇ ਪਸ਼ੂ ਦੀ ਨਿਸ਼ਾਨੀ ਦੇਖ ਕੇ ਪਤਾ ਲੱਗ ਜਾਂਦੀ ਹੈ। ਤੇ ਬਾਕੀ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਤਸੱਲੀ ਕਰਾ ਦਿੰਦੇ ਹਾਂ।